ਇਹ ਓਸ਼ ਘਰੇ ਖੜਾ ਹੈ। ਬਾਈ ਕਹਿੰਦਾ ਵੀਰੇ ਅਸੀਂ ਕਿਸੇ ਨੂੰ ਅੱਜ ਤੱਕ ਇਹ ਟਰੈਕਟਰ ਮੰਗਵਾ ਵੀ ਨਹੀਂ ਦਿੱਤਾ, ਅਸੀਂ ਆਪ ਹੀ ਚਲਾਉਣੇ ਆ। ਚੱਲਿਆ ਵੀ ਸਿਰਫ ਤਿੰਨ ਕਿੱਲਿਆਂ ਦੀ ਖੇਤੀ ਤੇ ਹੋਇਆ, ਤਿੰਨ ਕਿੱਲਿਆਂ ਦੀ ਖੇਤੀ ਤੇ ਹੋਇਆ। ਮਾਡਲ ਉੱਨੀ ਸੌ ਨੜਿਨਵੇਂ ਆ। ਤੇ ਹੁਣ ਨਾ ਤੁਹਾਨੂੰ ਜੇ ਟਾਇਰਾਂ ਦੀ ਗੱਲ ਕਰੀਏ ਤੇ ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਵੀ ਲਗਭਗ ਜਿਵੇਂ ਕਹਦੀਏ ਅੱਸੀ ਪਚਾਸੀ ਪੈਸੇ ਟਾਇਰ ਪਏ ਨੇ ਇਹਦੇ ਪਿਛਲੇ ਤੇ ਓਨੇ ਟਾਇਰ ਪਏ ਨੇ ਅਗਲੇ, ਹਨਾ। ਜੇ ਗੱਲ ਕਰ ਲਈਏ ਆਹ ਕੰਡੀਸ਼ਨ ਦੀ, ਸਾਰੀ ਓਰੀਜਨਲ ਹੈ ਮਿੱਤਰੋ, ਕਿਸੇ ਪਾਸਿਓਂ ਕੋਈ ਟੁੱਟ ਭੰਨ ਨਹੀਂ, ਕਿਸੇ ਪਾਸੇ ਕੋਈ ਵੈਲਡਿੰਗ ਦਾ ਟਾਂਕਾ ਨਹੀਂ, ਹਨਾ। ਤੇ ਜੇ ਇਧਰਲੇ ਪਾਸਿਓਂ ਵੀ ਗੱਲ ਕਰ ਲਈਏ ਤਾਂ ਤਾਂ ਮੈਂ ਦਿਖਾ ਦੇ ਕਰਾਂ ਚੰਗੀ ਤਰ੍ਹਾਂ, ਹਨਾ। ਲੈ ਮਿੱਤਰੋ, ਸਾਰਾ ਨਿਕਲਾ ਜਿਹੜਾ ਨਾ ਓਰੀਜਨਲ ਜਿਹੜਾ ਕੰਪਨੀ ਦੇ ਵਿੱਚ ਹੋ ਕੇ ਆਉਂਦਾ, ਜਾਣੀ ਕਿ ਬਾਡੀ ਲਾਈਨ ਦਾ ਟਰੈਕਟਰ ਪੂਰਾ ਚੰਗਾ, ਕੋਈ ਲੀਕਿੰਗ ਦੀ ਪ੍ਰੋਬਲਮ ਨਹੀਂ, ਇੱਕ ਵੀ ਜਿਵੇਂ ਕਹਦੀ ਕੋਈ ਤੁਪਕਾ ਨਹੀਂ ਹੇਠਲੇ ਪਾਸਿਓਂ ਡਿੱਗ ਰਿਹਾ, ਹਨਾ। ਤੇ ਹੋਰ ਵੀ ਗੱਲ ਹੈ ਤੇ ਕੋਈ ਇਹਦੇ ਨਾਲ ਛੇੜਖਾਨੀ ਨਹੀਂ ਕੀਤੀ ਹੋਈ। ਕਈ ਵਾਰ ਅਗਲਾ ਤੇਲ ਵਧਾ ਘਟਾ ਦਿੰਦੇ ਨੇ, ਕੋਈ ਜਿਸ ਤਰ੍ਹਾਂ ਮਤਲਬ ਕੰਪਨੀ ਦੇ ਵਿੱਚੋਂ ਆਇਆ ਨਾ ਉਦਾਂ ਹੀ ਇਹ ਟਰੈਕਟਰ ਆ। ਤੇ ਜੇ ਗੱਲ ਕਰ ਲਈਏ ਮਗਰਾਡਾਂ ਦੀ, ਧਰਮੇ ਜਿੰਨੇ ਮਗਰਾ